ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਣੇ Kaur Sandhu Boutique Centre ਤੋਂ ਜਿਹੜੇ ਸੂਟ ਰੈਡੀ ਹੁੰਦੇ ਹੁੰਦੇ ਆ ਹਨਾ, ਤੇ ਉਹ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਦੇ ਹੁੰਦੇ, ਜਿਹੜੇ ਥੋੜੇ ਜਿਹੇ ਡਿਜ਼ਾਈਨਰ ਸੂਟ ਰੈਡੀ ਹੁੰਦੇ ਆ ਹਨਾ। ਬਾਕੀ ਸਿੰਪਲ ਸੂਟ ਤਾਂ ਆਪਣੇ ਹੁੰਦੇ ਹੀ ਰਹਿੰਦੇ ਆ, ਸਿੰਪਲ ਸੂਟ ਦੀ ਕਦੇ ਵੀਡੀਓ ਨਹੀਂ ਦਿੱਤੀ ਆਪਾਂ ਨੇ, ਕਿਉਂਕਿ ਸਿੰਪਲ ਸੂਟ ਤਾਂ ਡੇਲੀ ਦੇ ਹੁੰਦੇ ਆ। ਜਿਹੜੇ ਡਿਜ਼ਾਈਨਰ ਸੂਟ ਹੁੰਦੇ ਆ, ਉਹਨਾਂ ਦੀ ਆਪਾਂ ਵੀਡੀਓ ਸ਼ੇਅਰ ਕਰਦੇ ਹੁੰਦੇ ਆ। ਤੇ ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਜੀ, Kaur Sandhu Vlog ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈ। ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਆਪਾਂ ਦਿਖਾਉਣੇ ਆ ਹੁਣ ਆਪਣਾ ਜਿਹੜਾ ਪਹਿਲਾ ਸੂਟ ਹੈਗਾ ਆ। ਇਹ ਦੇਖੋ, ਕਾਟਨ ਦੇ ਉੱਪਰ ਬਣਿਆ ਹੋਇਆ, ਕਿੱਦਾਂ ਕਿੱਦਾਂ ਆਪਾਂ ਨੇ ਡਿਜ਼ਾਈਨ ਕੀਤਾ ਹੈ ਹਨਾ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਆ। ਆ ਦੇਖੋ, ਇਸ ਤਰ੍ਹਾਂ ਆਪਾਂ ਜਿਹੜਾ ਹੈਗਾ ਘੇਰੇ ਤੇ ਡਿਜ਼ਾਈਨ ਕੀਤਾ ਆ। ਦੇਖੋ, ਬੀ ਸ਼ੇਪ ਦਾ ਜਿਹੜਾ ਹੈਗਾ ਇਹਦੇ ਵਿੱਚ ਗਲਾ ਪਾਇਆ ਆਪਾਂ ਨੇ, ਜਿੱਦਾਂ ਕਿ ਬੀ ਸ਼ੇਪ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ 'ਚ ਹੈ, ਪਾਕਿਸਤਾਨੀ ਬਾਂਹ ਦੇ ਨਾਲ ਬੀ ਸ਼ੇਪ ਦਾ ਗਲਾ। ਆ ਦੇਖੋ, ਪਾਕਿਸਤਾਨੀ ਆਪਾਂ ਨੇ ਬਾਂਹ ਰੱਖੀ ਹੈ, ਦੋ ਲੈਸਾਂ ਨਾਲ ਜਿਹੜਾ ਹੈਗਾ ਆਪਾਂ ਨੇ ਇਹਨਾਂ ਨੂੰ ਡਿਜ਼ਾਈਨ ਕੀਤਾ ਆ। ਨੀਚੇ ਆਪਾਂ ਨੇ ਇਹ ਵਾਲੀ ਲੈਸ ਦਿੱਤੀ ਹੈ, ਉੱਪਰ ਜਿਹੜੀ ਇਹ ਵੀ ਸਾਡੀ ਗੁੰਮ ਕਰਕੇ ਪਾਈ ਹੋਈ ਹੈ ਵਿੱਚ। ਆ ਦੇਖੋ, ਪਹਿਲਾਂ ਲੈਸ ਧਰ ਕੇ ਦੇਖੋ, ਗੁੰਮ ਸਿਲਾਈ ਦੇ ਨਾਲ ਆਪਣੀ ਪਾਈ ਹੋਈ ਹੈ। ਤੇ ਜਿਹੜੀ ਆਪਾਂ ਘੇਰੇ ਦੇ ਉੱਪਰ ਲੈਸ ਦਿੱਤੀ ਹੈ ਜੀ, ਸੇਮ ਇਹ ਵਾਲੀਆਂ ਸੇਮ ਲੈਸਾਂ ਆਪਾਂ ਨੇ ਘੇਰੇ ਤੇ ਵੀ ਦਿੱਤੀਆਂ ਨੇ, ਇੱਕ ਲੈਸ ਅਸੀਂ ਅਲੱਗ ਤੋਂ ਐਡ ਕੀਤੀ ਹੈ। ਆ ਦੇਖੋ, ਇਹ ਵਾਲੀ ਜਿਹੜੀ ਹੈਗੀ ਲੈਸ ਆਪਾਂ ਨੇ ਕੱਟ ਕੇ ਪਾਈ ਹੋਈ ਹੈ। ਦੇਖੋ, ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਹਨਾ ਜਿਹੜਾ ਹੈਗਾ ਆਪਣਾ ਕੰਮ ਹੁੰਦਾ ਆ। ਇਹ ਜਿਹੜੀ ਨਾਲ ਅਸੀਂ ਫੁੱਲਾਂ ਨਾਲ, ਫੁੱਲਾਂ ਵਾਲੀ ਲੈਸ ਮਿਲਦੀ ਹੈ ਇਹ, ਇਹਨਾਂ ਨੂੰ ਤੁਸੀਂ ਕੱਟ ਕੇ ਵੀ ਲੈ ਸਕਦੇ ਹੋ, ਅਲੱਗ-ਅਲੱਗ ਲਾ ਸਕਦੇ ਹੋ ਹਨਾ, ਵਿੱਚ ਵੀ ਤੁਸੀਂ ਬੂਟੀ ਦੀ ਤਰ੍ਹਾਂ ਵੀ ਲਾ ਸਕਦੇ ਹੋ। ਅਸੀਂ ਉਹਦੇ ਨਾਲ ਵੀ ਜਿਹੜੇ ਹੈਗੇ ਇਹਦੇ ਨਾਲ ਡਿਜ਼ਾਈਨ ਕੀਤੇ ਹੋਏ ਆ ਸੂਟ ਤੇ ਫੁੱਲ ਕੱਟ ਕੇ ਵੀ। ਉੱਪਰ ਅਸੀਂ ਇਹ ਵਾਲੀ ਸੇਮ ਲੈਸ ਜਿਹੜੀ ਬਾਹਾਂ ਦੇ ਵਿੱਚ ਪਾਈ ਹੈ, ਉਹ ਵਾਲੀ ਸੇਮ ਪਾਈ ਹੋਈ ਹੈ, ਨੀਚੇ ਵੀ ਉਹ ਵਾਲੀ ਸੇਮ ਪਾਈ ਹੋਈ ਹੈ। ਇਹ ਮੂਹਰੇ ਘੇਰੇ ਤੇ ਡਿਜ਼ਾਈਨ ਕੀਤਾ ਹੋਇਆ ਆਪਣਾ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਲੱਗਦਾ। ਸਲਵਾਰ ਇਹਨਾਂ ਦੀ ਹੈਗੀ ਜੀ ਪਾਕਿਸਤਾਨੀ ਸਲਵਾਰ, ਇਹਨੂੰ ਗੁੱਡੀ ਕੱਟ ਸਲਵਾਰ ਵੀ ਕਹਿੰਦੇ ਆ ਹਨਾ, ਬਿਲਕੁਲ ਸਟੇਟ ਸਲਵਾਰ। ਦੇਖੋ, ਇਹਦੇ ਇਹ ਵੀ ਆਪਾਂ ਨੇ ਸੇਮ ਜਿੱਦਾਂ ਕਿ ਬਾਹਾਂ ਦਾ ਡਿਜ਼ਾਈਨ ਤਿਆਰ ਕੀਤਾ ਹੋਇਆ, ਸੇਮ ਦੋ ਲੈਸਾਂ ਨਾਲ ਜਿਹੜਾ ਹੈਗਾ ਆਪਾਂ ਨੇ ਇਹ ਡਿਜ਼ਾਈਨ ਵੀ ਤਿਆਰ ਕੀਤਾ ਹੈਗਾ। ਇਹਦੀ ਸਲਵਾਰ ਵੀ ਆਪਾਂ ਨੇ ਮੂਹਰੀ ਵੀ ਜਿਹੜੀ ਹੈਗੀ ਬਿਲਕੁਲ ਬਰੀਕ ਰੱਖੀ ਹੈ, ਬੁਕਰਮ ਪਾਈ ਹੋਈ ਹੈ ਇਹਦੇ ਵਿੱਚ, ਜਿਹੜੀ ਹੈਗੀ 1.25 ਇੰਚ ਦੀ ਜਿਹੜੀ ਬੁਕਰਮ ਆਉਂਦੀ ਹੈ ਜੀ, ਉਹ ਵਾਲੀ ਬੁਕਰਮ ਪਾਈ ਹੋਈ ਹੈ ਆਪਾਂ ਨੇ। ਬਿਲਕੁਲ ਸਟੇਟ ਸਲਵਾਰ ਹੈ, ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਇਹ ਵਾਲੀ ਸਲਵਾਰ ਪਾਈ ਹੋਈ ਨਾਲ ਸੂਟ, ਜਿੱਦਾਂ ਕਿ ਬਿਲਕੁਲ ਪਾਕਿਸਤਾਨੀ ਲੁੱਕ ਦਿੱਤੀ ਆਪਾਂ ਨੇ ਸੂਟ ਨੂੰ। ਇਹ ਅਸੀਂ ਹਿੱਪ ਤੋਂ ਵੀ ਥੋੜ੍ਹਾ ਜਿਹਾ ਖੁੱਲ੍ਹਾ ਰੱਖਦੇ ਹੁੰਦੇ ਹਾਂ ਜੀ, ਥੋੜ੍ਹਾ ਜਿਹਾ ਲੂਜ ਰੱਖਦੇ ਹਾਂ, ਕਿਉਂਕਿ ਪਾਕਿਸਤਾਨੀ ਸੂਟ ਥੋੜ੍ਹਾ ਲੂਜ ਹੁੰਦਾ ਆ। ਇਹ ਪਾਕਿਸਤਾਨੀ ਸਲਵਾਰ ਹੁੰਦੀ ਹੈ ਜਿਹੜੀ ਬਿਲਕੁਲ ਸਟੇਟ ਸਲਵਾਰ ਹੁੰਦੀ ਹੈ ਜੀ, ਸਿੱਧੀ ਜਿਹੀ ਹੁੰਦੀ ਹੈ। ਇੱਕ ਵਾਰੀ ਸਾਡੀ ਇਹ ਵੀਡੀਓ ਦੇਖ ਕੇ ਕੋਈ ਭੈਣ ਹਨਾ ਕਹਿੰਦੀ ਵੀ ਪਾਕਿਸਤਾਨੀ ਸਲਵਾਰਾਂ ਬਣਾ ਦਿਓ, ਤੇ ਚਲੋ ਅਸੀਂ ਬਣਾਤੀਆਂ ਜੀ। ਬਾਅਦ 'ਚੋਂ ਕਹਿੰਦੇ ਵੀ ਇਹ ਤਾਂ ਜਮੀ ਸਿੱਧੀ ਜਿਹੀ ਹੈ, ਹੌਲੀ ਸਲਵਾਰ ਹੈ। ਅਸੀਂ ਆਖਿਆ ਵੀ ਇਹ ਹੌਲੀ ਹੁੰਦੀ ਹੈ ਜੀ।
ਵੀ ਪਹਿਲਾਂ ਪੁੱਛ ਲਿਆ ਕਰੋ ਹਨਾ। ਜੇ ਕਈ ਨਹੀਂ ਵਾਰੀ ਪਤਾ ਨਹੀਂ ਪਤਾ ਲੱਗਦਾ ਜੀ, ਪੁੱਛ ਸਕਦੇ ਹੋ ਹਨਾ ਵੀ ਇਹ ਕਿੱਦਾਂ ਹੁੰਦੀ ਹੈ। ਤੇ ਉਹ ਕਹਿੰਦੇ ਬਿਲਕੁਲ ਮੇਰੀਆਂ ਤਾਂ ਸਿੰਪਲ ਜਿਹੀਆਂ ਸਲਵਾਰਾਂ ਬਣ ਗਈਆਂ ਹੌਲੀਆਂ। ਤੇ ਦੇਖੋ ਜੀ, ਆਪਾਂ ਨੇ ਇਹ ਬਣਾਈ ਹੈ ਫਰੋਕ, ਕਲੀਆਂ ਵਾਲੀ ਫਰੋਕ ਬਣਾਈ ਹੈ, ਬਿਲਕੁਲ ਲਾਈਟ weight। ਬਾਂਹ ਆਪਾਂ ਨੇ ਇਹਨਾਂ ਦੀ ਪਾਕਿਸਤਾਨੀ ਰੱਖੀ ਹੈ, ਬਾਜੂ ਜਿਹੜੀ ਪਾਕਿਸਤਾਨੀ। ਦੇਖੋ, ਬਾਡੀ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਡਿਜ਼ਾਈਨ ਕੀਤਾ ਆ। ਇਹਨਾਂ ਦਾ ਵੀ ਜਿਹੜਾ ਵੀ ਸ਼ੇਪ ਦਾ ਗਲਾ ਰੱਖਿਆ ਕਿਹਾ ਸੀਗਾ ਉਹਨਾਂ ਨੇ ਵੀ ਵੀ ਸ਼ੇਪ ਦਾ ਗਲਾ ਰੱਖਿਓ। ਇਹਦੇ ਆਪਾਂ ਨਾਲ ਦੀ ਨਾਲ ਇਸ ਤਰ੍ਹਾਂ ਫੁੱਲਾਂ ਵਾਲੀ ਲੈਸ ਲਾਈ ਹੈ, ਇੱਥੇ ਤੱਕ ਆਪਾਂ ਨੇ ਬਾਡੀ ਲਾਈ ਹੈ। ਇਹ ਚਾਰ ਚਾਰ ਆਪਣੀਆਂ ਕਲੀਆਂ ਪਾਈਆਂ ਹੋਈਆਂ ਨੇ ਜੀ। ਇਹਦੀ ਜਿਹੜੀ ਹੈਗੀ ਵੀਡੀਓ ਆਪਾਂ ਤੁਹਾਡੇ ਨਾਲ ਕਟਿੰਗ ਦੀ ਵੀ ਸ਼ੇਅਰ ਕਰੀ ਹੈ, ਸਟਿਚਿੰਗ ਦੀ ਵੀ ਸ਼ੇਅਰ ਕਰੀ ਹੈ। ਨਹੀਂ ਦੇਖੀ ਤੁਸੀਂ ਸਾਡੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਇਹ ਬਿਲਕੁਲ ਜਿਹੜੀ ਹੈਗੀ ਲਾਈਟ weight frock ਹੈਗੀ ਹੈ ਜੀ। ਦੇਖੋ, ਜਿੱਦਾਂ ਕਿ ਜਿੱਦਾਂ ਮਰਜ਼ੀ ਗਰਮੀ ਦੇ ਵਿੱਚ ਬਿਲਕੁਲ ਹੌਲੀ, ਚਾਰ ਕਲੀਆਂ ਪਾਈਆਂ ਹੋਈਆਂ ਨੇ। ਇਹ ਕਿੱਦਾਂ ਕਮਰ ਦੇ ਹਿਸਾਬ ਨਾਲ ਤੁਸੀਂ ਕਿੰਨੀਆਂ ਕਲੀਆਂ ਰੱਖਣੀਆਂ ਨੇ, ਉਹ ਆਪਣਾ ਵੀਡੀਓ ਦੇ ਵਿੱਚ ਦੱਸਿਆ ਹੋਇਆ। ਆਪਣੀ ਕਟਿੰਗ ਦੀ ਵੀਡੀਓ ਅਲੱਗ ਪਾਈ ਹੋਈ ਹੈ, ਸਟਿਚਿੰਗ ਦੀ ਅਲੱਗ ਪਾਈ ਹੋਈ ਹੈ। ਪਾਕਿਸਤਾਨੀ ਆਪਾਂ ਇਹਨਾਂ ਦੀ ਬਾਂਹ ਕਰੀ ਹੈ, ਇੱਕ ਲੈਸ ਨਾਲ ਡੈਕੋਰੇਟ ਕੀਤਾ ਹੈ। ਪਿਛਲਾ ਗਲਾ ਜਿਹੜਾ ਹੈਗਾ ਜੀ ਇਹਨਾਂ ਦਾ ਡੀਪ ਰੱਖਿਆ ਹੋਇਆ। ਦੇਖੋ, ਪਿਛਲਾ ਗਲਾ ਜਿਹੜਾ ਹੈਗਾ ਆਪਾਂ ਨੇ ਡੀਪ ਰੱਖਿਆ 7.5 ਇੰਚ ਦਾ, ਮੂਹਰਲਾ ਜਿੱਦਾਂ ਕਿ 7 ਕੁ, 6.75 ਦਾ ਰੱਖਿਆ। ਇਹ ਜਿਹੜੀ ਹੈਗੀ ਇਹਨਾਂ ਦੀ ਸਲਵਾਰ ਹੈ ਜੀ, ਜਿਹੜੀ ਹੈਗੀ ਇਹ ਵਿਦਆਊਟ ਬੁਕਰਮ ਤੋਂ ਆਪਣੀ ਮੂਹਰੀ ਤਿਆਰ ਕਰੀ ਹੋਈ ਹੈ ਜੀ। ਆ ਦੇਖੋ, ਬੜੀ ਸੋਹਣੀ ਲੱਗਦੀ ਹੈ। ਇਹ ਆਪਾਂ ਨੇ ਇਹਦੀ ਵੀ ਆਪਾਂ ਵੀਡੀਓ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਸਾਡੇ ਚੈਨਲ ਤੇ ਜਾ ਕੇ। ਪਾਕਿਸਤਾਨੀ ਸਲਵਾਰ ਦੀ ਸਿਲਾਈ ਦੀ ਵੀਡੀਓ ਵੀ ਦਿੱਤੀ ਹੈ ਆਪਾਂ ਨੇ ਤੇ ਕਟਾਈ ਦੀ ਵੀ ਦਿੱਤੀ ਹੋਈ ਹੈ। ਇਹ ਆਪਾਂ ਨੇ ਹੁਣ ਵੀ ਦਿੱਤੀਆਂ ਨੇ। ਇੱਕ ਭੈਣ ਦਾ ਇਟਲੀ ਤੋਂ ਵਾਰ-ਵਾਰ ਮੈਸੇਜ ਆ ਰਹੇ ਸੀ ਜੀ ਉਹਨਾਂ ਦੇ, ਅਸੀਂ ਜਿਹੜਾ ਹੈਗਾ ਉਹਨਾਂ ਦੇ ਕਰਕੇ, ਵੈਸੇ ਟਾਈਮ ਨਹੀਂ ਹੁੰਦਾ ਹੈ ਨਾ, ਸਿਲਾਈ ਤਾਂ ਆਪਾਂ ਸਾਰੀ ਵੀਡੀਓ ਦੇ ਵਿੱਚ ਦਿਖਾਉਣੀ ਹੀ ਆ ਤੇ ਕਟਾਈ ਜਾਂ ਸਿਲਾਈ ਕਰਨ ਦਾ ਵੀਡੀਓ ਬਣਾਉਣ ਦਾ ਹੀ ਨਹੀਂ ਟਾਈਮ ਹੁੰਦਾ, ਜਲਦੀ ਜਲਦੀ 'ਚ ਕੱਪੜੇ ਦੇਣੇ ਹੁੰਦੇ ਆ। ਉਹਨਾਂ ਦੀ ਫਰਮਾਇਸ਼ ਤੇ ਜਿਹੜਾ ਹੈਗਾ ਆਪਾਂ ਨੇ ਸਿਲਾਈ ਤੇ ਕਟਾਈ ਦਿੱਤੀ ਹੈ। ਉਹ ਚਲੋ ਜੀ, ਬਾਹਰ ਵੀ ਬੈਠ ਕੇ ਹੈ ਨਾ ਕੋਈ ਆਪਣੀਆਂ ਸਿਲਾਈ ਦੀਆਂ ਵੀਡੀਓ ਨੂੰ ਇੰਨਾ ਲਾਈਕ ਕਰ ਰਿਹਾ, ਪਿਆਰ ਦੇ ਰਿਹਾ, ਤਾਂ ਸਾਡੇ ਲਈ ਤਾਂ ਕੋਈ ਵੀ ਗੱਲ ਨਹੀਂ ਹੈਗੀ, ਅਸੀਂ ਬਣਾ ਸਕਦੇ ਹਾਂ ਟਾਈਮ 'ਚੋਂ ਟਾਈਮ ਕੱਢ ਕੇ। ਆਹ ਦੇਖੋ, ਇਹਦੀ ਮੂਹਰੀ ਕਿੰਨੀ ਜ਼ਿਆਦਾ ਸੋਹਣੀ ਲੱਗਦੀ ਹੈ ਬਣੀ ਹੋਈ। ਇਹ ਸੂਟ ਵੀਅਰ ਕੀਤਾ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗੇਗਾ। ਆ ਦੇਖੋ, ਬਹੁਤ ਜ਼ਿਆਦਾ ਸੋਹਣੀ ਜਿਹੜੀ ਬਿਨਾਂ ਬੁਕਰਮ ਤੋਂ ਆਪਾਂ ਨੇ ਮੂਹਰੀ ਬਣਾਈ ਹੈ, ਬਹੁਤ ਜ਼ਿਆਦਾ ਲਾਈਟ weight salwar, ਕੱਪੜਾ ਵੀ ਜਿਹੜਾ ਹੈਗਾ ਬਿਲਕੁਲ ਜਿਹੜਾ ਹੈਗਾ ਹੌਲਾ ਕੱਪੜਾ ਹੈਗਾ ਆ। ਆ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਇਹਦੀ ਲੁੱਕ ਹੈਗੀ ਹੈ ਸੂਟ ਦੀ। ਇਹਦੇ ਵਿੱਚ ਜਿਹੜੇ ਹੈਗੇ ਦੋ ਸੂਟ ਸਿੰਪਲ ਰੱਖੇ ਹੋਏ ਆ ਜੀ, ਇਹ ਵੀ ਨਾਲ ਹੀ ਦੇਣੇ ਆ ਆਪਾਂ, ਚਲੋ ਦੇ ਦਾਂਗੇ। ਉਹ ਬਿਲਕੁਲ ਸਿੰਪਲ ਸੂਟ ਹੈਗੇ ਆ। ਦੇਖੋ, ਅਗਲਾ ਆਪਣਾ ਸੂਟ ਹੈਗਾ, ਇਹ ਵੀ ਸੂਟ ਸਿੰਪਲ ਰੱਖਿਆ ਹੋਇਆ। ਇਹ ਆਪਾਂ ਤੁਹਾਨੂੰ ਕਿਉਂ ਦਿਖਾ ਰਹੇ ਹਾਂ ਜੀ? ਜਿੱਦਾਂ ਕਿ ਦੇਖੋ, ਲਾਈਟ weight ਜਿਹਾ ਵਰਕ ਕਰਿਆ ਹੋਇਆ ਇਹਦੇ ਉੱਪਰ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਬਿਲਕੁਲ ਜਿਹੜਾ ਹੈਗਾ ਕਾਟਨ ਦਾ ਕੱਪੜਾ ਹੈਗਾ, ਬਿਲਕੁਲ ਹੌਲਾ ਕੱਪੜਾ ਹੈਗਾ ਆ। ਤੇ ਬਾਕੀ ਸੂਟ ਸਿੰਪਲ ਰੱਖਿਆ ਕਿਉਂਕਿ ਵਰਕ ਵਾਲੇ ਸੂਟ ਜ਼ਿਆਦਾ ਕੁਛ ਲਾਇਆ ਹੋਇਆ ਨਹੀਂ ਵਧੀਆ ਲੱਗਦੇ ਹੈਗੇ ਜੀ। ਦੇਖੋ, ਗਰਮੀ ਦੇ ਹਿਸਾਬ ਨਾਲ ਬਿਲਕੁਲ ਹਲਕਾ ਜਿਹਾ ਜਿਹੜਾ ਹੈਗਾ ਵਰਕ ਕੀਤਾ ਹੋਇਆ। ਤੁਸੀਂ ਇੱਦਾਂ ਦੇ ਵਰਕ ਵੀ ਸਾਡੇ ਕੋਲੋਂ ਕਰਵਾ ਸਕਦੇ ਹੋ, ਜਿੱਦਾਂ ਕਿ ਅਸੀਂ ਕੱਪੜਾ ਲੈ ਕੇ ਆਪਣੇ ਕੋਲੋਂ ਵੀ ਕਰ ਸਕਦੇ ਹਾਂ, ਤੁਸੀਂ ਆਪਣਾ ਕੱਪੜਾ ਵੀ ਦੇ ਸਕਦੇ ਹੋ। ਤੁਸੀਂ ਇਹ ਆਪਣਾ ਕੱਪੜਾ ਦੇ ਕੇ ਵੀ ਵਰਕ ਕਰਵਾ ਸਕਦੇ ਹੋ ਜੀ, ਸਾਡੇ ਕੋਲੋਂ ਵੀ ਕਰਵਾ ਸਕਦੇ ਹੋ। ਦੇਖੋ, ਬਹੁਤ ਜ਼ਿਆਦਾ ਸੋਹਣਾ ਇਹ ਵਰਕ ਹੋਇਆ। ਇਹਨਾਂ ਦੀ ਸਲਵਾਰ ਜਿਹੜੀ ਹੈਗੀ ਆਪਾਂ ਮੀਡੀਅਮ ਰੱਖੀ ਹੈ, ਨਾ ਜ਼ਿਆਦਾ ਭਾਰੀ ਨਾ ਜ਼ਿਆਦਾ ਹੌਲੀ, ਮੀਡੀਅਮ ਜਿਹੀ ਸਲਵਾਰ ਰੱਖੀ ਹੋਈ ਹੈ। ਇਹ ਜਿਹੜਾ ਹੈਗਾ ਸੂਟ, ਇਹ ਵੀ ਸਿੰਪਲ ਸੂਟ ਹੈ ਜੀ, ਬਿਲਕੁਲ ਕਾਟਨ ਦਾ। ਇਹ ਸੂਟ ਵੀ ਆਪਣਾ ਜਾਣਾ ਆ। ਤੇ ਅਗਲਾ ਆਪਾਂ ਨੇ ਬਣਾਇਆ ਜੀ, ਦੇਖੋ, ਇਹਦੇ ਨਾਲ ਦਾ ਹਜੇ ਕਮੀਜ਼ ਤਿਆਰ ਨਹੀਂ ਹੋਇਆ ਹੈਗਾ। ਪੈਂਟ ਪਲਾਜੋ, ਪੈਂਟ ਪਲਾਜੋ ਬਣਾਇਆ। ਦੇਖੋ, ਜਿੱਦਾਂ ਕਿ ਬੈਲਟ ਲਾ ਕੇ ਆਪਾਂ ਨੇ ਇਹ ਪਲਾਜੋ ਤਿਆਰ ਕੀਤਾ ਹੋਇਆ। ਇਹ ਜਿਹੜੀ ਹੈਗੀ ਪਤਲੀ ਜਿਹੀ ਕੁੜੀ ਦਾ ਹੈਗਾ ਆ, ਜਿੱਦਾਂ ਮਰਜ਼ੀ ਸਾਈਜ਼ ਦਾ ਤੁਸੀਂ ਇਹ ਵਾਲਾ ਪਲਾਜੋ ਸਾਡੇ ਕੋਲੋਂ ਤਿਆਰ ਕਰਾ ਸਕਦੇ ਹੋ। ਦੇਖੋ, ਆਪਣੀ ਕਰੀਜ਼ ਲਾਈਨ ਜਿਹੜੀ ਹੁੰਦੀ ਹੈ ਪ੍ਰੈਸ ਕਰਕੇ ਬਿਲਕੁਲ ਸਿੱਧੀ ਕਰੀਜ਼ ਲਾਈਨ ਬਣੀ ਹੋਈ ਹੈ ਆਪਣੀ। ਤੇ ਇਹ ਦੇਖੋ, ਆਪਾਂ ਨੇ ਇੱਧਰ ਜਿਹੜੇ ਅੱਧੇ ਦੇ ਉੱਪਰ ਮੂਹਰੇ ਬੈਲਟ ਲਾਈ ਹੈ ਜੀ, ਇਹ ਅਸੀਂ 12 ਇੰਚ ਦੀ ਬੈਲਟ ਤਿਆਰ ਕੀਤੀ ਹੈ। ਪਿੱਛੇ ਆਪਾਂ ਨੇ ਲਾਸਟਿਕ ਪਾਈ ਹੈ, 10 ਇੰਚ ਦੀ ਜਿਹੜੀ ਲਾਸਟਿਕ ਪਾਈ ਹੈ। 11 ਕੁ ਇੰਚ ਦਾ ਟੋਟਲੀ ਲੱਕ ਜਿਹੜਾ ਹੈਗਾ ਉਹਨਾਂ ਦਾ ਤਿਆਰ ਕੀਤਾ ਹੈ। ਸਾਈਡ ਤੇ ਆਪਾਂ ਨੇ ਦੇਖੋ ਇੱਕ ਪਾਕਟ ਲਾਈ ਹੈ, ਇੱਕ ਜੇਬ ਲਾਈ ਹੈ ਜੀ। ਪੈਂਟ ਪਲਾਜੋ ਤੇ, ਲੇਡੀਜ਼ ਪੈਂਟ ਪਲਾਜੋ ਤੇ ਅਸੀਂ ਹਮੇਸ਼ਾ ਇੱਕ ਹੀ ਜੇਬ ਲਾਉਣੇ ਆ। ਜੇ ਤੁਸੀਂ ਜਿੱਦਾਂ ਦੇ ਮਰਜ਼ੀ ਪਲਾਜੋ ਬਣਵਾ ਲਓ, ਪੂਰਾ ਲਾਸਟਿਕ ਵਾਲਾ ਬਣਾ ਲਓ, ਹੈ ਨਾ। ਇੱਥੇ ਹੁੱਕ ਵੀ ਲੱਗਦੀ ਹੈ ਇੱਕ ਸਾਈਡ ਤੇ, ਹੁੱਕ ਲਾ ਕੇ ਓਪਨ ਜਿਹਾ ਹੋ ਜਾਂਦਾ ਮੂੰਹ, ਉਹ ਵੀ ਤੁਸੀਂ ਸਾਡੇ ਕੋਲੋਂ ਪੈਂਟ ਪਲਾਜੋ ਸਿਲਾਈ ਕਰਵਾ ਸਕਦੇ ਹੋ। ਜਿੱਦਾਂ ਕਿ ਦੇਖੋ, ਇਹਦਾ ਆਸਣ ਆਪਾਂ ਨੇ ਇੰਨਾ ਵੱਡਾ ਰੱਖਿਆ ਹੋਇਆ, 2.5 ਇੰਚ ਪਿਛਲਾ ਆਸਣ ਆਪਾਂ ਨੇ ਬੜਾ ਰੱਖਿਆ ਹੋਇਆ। ਫਿਰ ਇਹ ਜਿਹੜੀ ਬਿਲਕੁਲ ਖਿੱਚ ਨਹੀਂ ਪੈਂਦੀ ਹੈਗੀ, ਜਿਹੜੀ ਇਹ ਖਿੱਚ ਪੈਂਦੀ ਹੈਗੀ ਇਹ ਬਿਲਕੁਲ ਨਹੀਂ ਪੈਂਦੀ ਹੈਗੀ, ਪਜਾਮਾ ਬਿਲਕੁਲ ਨਹੀਂ ਚੜ੍ਹੇਗਾ। ਐਨ ਵਧੀਆ ਜਿਹੜੀ ਹੈਗੀ ਪਰਫੈਕਟ ਸ਼ੇਪ ਬਣਦੀ ਹੈ ਪਾਏ ਤੋਂ, ਬਹੁਤ ਸੋਹਣਾ ਲੱਗਦਾ ਇਹ ਪਾਇਆ ਹੋਇਆ। ਚਲੋ ਜੀ, ਜਿੰਨੇ ਕੁ ਆਪਣੇ ਸੂਟ ਹਨਾ ਰੈਡੀ ਹੋਏ ਆ, ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕੀਤੇ ਆ। ਬਾਕੀ ਭੈਣਾਂ ਦੇ ਦੋ ਤਿੰਨ ਵਾਰੀ ਕਮੈਂਟ ਆਏ ਆ, ਕਹਿੰਦੇ ਦੀਦੀ ਮੇਕਅਪ ਕਰਕੇ ਰੱਖਿਆ ਕਰੋ, ਤੁਸੀਂ ਮੇਕਅਪ ਕਰਕੇ ਵੀਡੀਓ ਅਪਲੋਡ ਕਰਿਆ ਕਰੋ। ਨਹੀਂ ਜੀ, ਮੈਨੂੰ ਬਾਕੀ ਘਰੇ ਤਾਂ ਮੈਨੂੰ ਬਿਲਕੁਲ ਸਿੰਪਲ ਰਹਿਣਾ ਪਸੰਦ ਹੈ, ਹਨਾ। ਹੁਣ ਵੀ ਮੈਂ ਬਾਹਰੋਂ ਆਈ ਸੀਗੀ ਤੇ ਆਪਾਂ ਨੇ ਤਾਂ ਕਰਕੇ ਵੀਡੀਓ ਜਿਹੜੀ ਹੈਗੀ ਨਾਲ ਵੀਡੀਓ ਅਸੀਂ ਵੀਡੀਓ ਬਣਾ ਲਈ। ਜਿਹੜੇ ਕੱਪੜੇ ਦੇਣੇ ਸੀਗੇ ਉਹਨਾਂ ਦੀ ਵੀਡੀਓ ਵੀ ਬਣਾਉਣੀ ਸੀਗੀ, ਤਿਆਰ ਕਰਨੀ ਸੀ, ਫੜਾਉਣੇ ਸੀਗੇ ਕੱਲ੍ਹ ਨੂੰ, ਹਨਾ, ਟਾਈਮ ਦਿੱਤਾ ਹੋਇਆ। ਜਿੱਦਾਂ ਮੈਂ ਹੁੰਦੀ ਆ, ਜੇ ਮੈਂ ਘਰੇ ਸਿੰਪਲ ਆ ਤਾਂ ਮੈਂ ਸਿੰਪਲ ਹੀ ਵੀਡੀਓ ਬਣਾਉਂਗੀ, ਜੇ ਮੈਂ ਤਿਆਰ ਹੋਈ ਹੋਈ ਆ ਤਾਂ ਮੈਂ ਤਿਆਰ ਹੋਈ ਹੋਈ ਵੀਡੀਓ ਬਣਾਊਂ। ਬਾਕੀ ਜਿਹੜਾ ਮੈਨੂੰ ਘਰ 'ਚ ਬਿਲਕੁਲ ਸਿੰਪਲ ਰਹਿਣਾ ਪਸੰਦ ਹੈ ਜੀ, ਹਨਾ। ਚਲੋ ਆਪਣਾ ਆਪਣਾ ਅਲੱਗ-ਅਲੱਗ ਹੁੰਦਾ ਹੈਗਾ। ਬਾਕੀ ਜੇ ਹੋਰ ਕਹੀਏ, ਸਿਰ ਖੁਰਕਣ ਦੀ ਤਾਂ ਵਿਹਲ ਨਹੀਂ ਹੈਗੀ, ਹਨਾ, ਕੰਮ ਬਹੁਤ ਜ਼ਿਆਦਾ ਹੈਗਾ, ਤਿਆਰ ਤੂਰ ਹੋਣ ਦਾ ਬਿਲਕੁਲ ਟਾਈਮ ਹੀ ਨਹੀਂ ਹੁੰਦਾ ਹੈਗਾ। ਬਾਕੀ ਸਾਨੂੰ ਆਪਦੇ ਕੰਮ ਤੱਕ ਧਿਆਨ ਹੁੰਦਾ ਜੀ, ਹਨਾ। ਜੇ ਆਪਣੇ ਕੋਲੇ ਚਲੋ ਫ੍ਰੀ ਟਾਈਮ ਹੁੰਦਾ ਤਾਂ ਆਪਾਂ ਆਪਦੇ ਲਈ ਥੋੜ੍ਹਾ ਜਿਹਾ ਕੱਢ ਲੈਂਦੇ ਹਾਂ ਟਾਈਮ। ਹੁਣ ਵੀ ਅਸੀਂ ਬਾਹਰੋਂ ਆਏ ਸੀਗੇ, ਤਾਂ ਕਰਕੇ ਜਿੰਨੀ ਕੁ ਜਿਵੇਂ ਮੈਂ ਹੈਗੀ ਸੀਗੀ, ਜਿਵੇਂ ਮੈਂ ਆਈ ਹਾਂ ਬਾਹਰੋਂ, ਉੱਦਾਂ ਹੀ ਮੈਂ ਵੀਡੀਓ ਜਿਹੜੀ ਹੈਗੀ ਸ਼ੂਟ ਕਰਨ ਲੱਗ ਗਈ। ਤੇ ਕੋਈ ਐਵੇਂ ਨਹੀਂ ਹੈਗਾ ਵੀ ਅਸੀਂ ਵੀਡੀਓ ਵਾਸਤੇ ਸਪੈਸ਼ਲ ਤਿਆਰ ਹੁੰਨੇ ਆ, ਕਿਉਂਕਿ ਭੱਜ ਭਜਾਈਏ ਦਾ ਟਾਈਮ ਹੁੰਦਾ ਜੀ, ਹਨਾ, ਕੰਮ ਇੰਨਾ ਕੁ ਜ਼ਿਆਦਾ, ਬੁਟੀਕ ਤੇ ਕੰਮ, ਸਲੂਨ ਤੇ ਕੰਮ, ਬਾਕੀ ਆਪਣੀ ਘਰ ਦੇ ਵਿੱਚ ਸ਼ੌਪ ਹੈ, ਹਨਾ। ਜੇ ਕਿਤੇ ਆਪਣੇ ਬਾਹਰ ਜਾਣਾ ਹੋਵੇ ਤਾਂ ਆਪਾਂ ਤਿਆਰ ਹੋ ਕੇ ਜਾਈਏ, ਫਰਕ ਰਹਿੰਦਾ ਹੈਗਾ। ਬਾਕੀ ਆਪਾਂ ਜਿੱਦਾਂ ਘਰ ਦੇ ਵਿੱਚ ਹੁੰਨੇ ਆ, ਹਨਾ, ਉੱਦਾਂ ਹੀ ਅਸੀਂ ਵੀਡੀਓ ਕਰਦੇ ਹਾਂ ਜੀ। ਚਲੋ ਜੀ, ਸਾਰੀਆਂ ਭੈਣਾਂ ਦੀ ਅੱਡੋ ਅੱਡੇ, ਹਨਾ, ਪਸੰਦ ਹੁੰਦੀ ਹੈ। ਚਲੋ ਉਹਨਾਂ ਨੂੰ ਵਧੀਆ ਲੱਗਦੇ ਹਾਂ ਅਸੀਂ ਤਿਆਰ ਹੋਏ ਹੋਏ, ਤਾਂ ਹੀ ਉਹਨਾਂ ਨੇ ਕਮੈਂਟ ਕੀਤਾ ਕਿ ਦੀਦੀ ਤੁਸੀਂ ਤਿਆਰ ਹੋ ਕੇ ਰਿਹਾ ਕਰੋ, ਤੁਸੀਂ ਵਧੀਆ ਲੱਗਦੇ ਹੋ। ਤੇ ਬਾਕੀ ਟਾਈਮ ਨਹੀਂ ਹੁੰਦਾ ਭੈਣੇ ਬਸ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।